ਦਾ ਆਪਣੀਆਂ ਰਗਾਂ 'ਚ ਦੌੜ ਰਿਹਾ, ਜਿਨ੍ਹਾਂ ਨੇ ਸਾਰਾ ਆਪਦਾ ਵੰਸ਼ ਪਰਿਵਾਰ ਪਰ ਸਰਬੰਸ ਵਾਰਤਾ।
ਬਿਲਕੁਲ। ਸਰਬੰਸ ਹੂੰ
ਸੋ ਅੱਜ ਇਹ ਕਿਸਾਨ ਕਿਵੇਂ ਪਿੱਛੇ ਹਟ ਜਾਣਗੇ, ਆਪਾਂ ਕਿਵੇਂ ਪਿੱਛੇ ਹਟ ਜਾਂਗੇ?
ਹੂੰ ਹੂੰ
ਉਸੇ ਗੁਰੂ ਦੇ ਜਾਏ ਆ ਨਾ ਆਪਾਂ, ਆਪਣੇ ਚ ਉਹੀ ਅੱਗੇ ਦੀ ਅੱਗੇ ਆਪਾਂ ਚੱਲ ਰਹੇ ਹਾਂ।
ਹੂੰ ਹੂੰ
ਕਦੇ ਤਾਂ ਜੀ ਹੁਣ ਦੇਖੋ ਫਿਰ ਪ੍ਰੋਪੋਗੰਡਾ, ਕਦੇ ਟੈਰਰਿਸਟ ਦਿਖਾਏ ਜਾਂਦੇ ਆ ਆਪਾਂ, ਕਦੇ ਫਿਰ ਕੱਲ ਜਿਵੇਂ ਬੀਜੇਪੀ ਵਾਲਿਆਂ ਨੇ ਕਹੇ ਜਿਹੇ ਐਲੀਗੇਸ਼ਨ ਲਾਏ ਨੇ, ਕੰਨ ਸੁਣ ਨਹੀਂ ਸਕਦੇ ਉਹੀ ਜਿਹੀਆਂ ਗੱਲਾਂ ਨੂੰ, ਠੀਕ ਹੈ ਨਾ।
ਹਾਂ, ਅੱਤਵਾਦੀ, ਵੱਖਵਾਦੀ।
ਇੱਕ ਡੀਫੇਮ ਕਰਨਾ, ਇੱਕ ਬੰਦਾ ਲੜ ਰਿਹਾ ਉਹਨੂੰ ਕੀ ਆਪਾਂ ਪੰਜਾਬ ਵਾਲੇ 1907 ਦੀ ਲੜਾਈ ਚੱਲ ਰਹੀ ਹੈ ਜੀ ਇਹ।
ਹੂੰ ਹੂੰ ਹੂੰ
ਉਰੇ ਆ ਜਾਓ, ਉਰੇ ਨਹੀਂ ਆ ਸਕਦੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇਹਦੇ ਹੱਕ 'ਚ ਆਵਾਜ਼ ਬੁਲੰਦ ਕਰ ਦਿਓ। ਕਿਸੇ ਵੀ ਜਗ੍ਹਾ ਤੇ ਕੋਈ ਗੁਰਦੁਆਰਿਆਂ 'ਚ ਗੁਰੂ ਮਹਾਰਾਜ ਅੱਗੇ ਸੀਸ ਝੁਕਾ ਕੇ ਅਰਦਾਸ ਕਰੀਏ ਆਪਾਂ ਡੱਲੇਵਾਲ ਸਾਹਿਬ ਦੀ ਸਿਹਤਯਾਬੀ ਦੀ, ਮੰਦਰਾਂ 'ਚ, ਮਸਜਿਦਾਂ 'ਚ, ਜਿੱਥੇ ਵੀ ਆਪਣਾ ਆਪਣਾ ਜਿਹੜੇ ਵੀ ਆਪਾਂ ਧਰਮ ਨੂੰ ਮੰਨਦੇ ਹਾਂ, ਕਿਉਂਕਿ ਦੇਖੋ ਆਪਾਂ ਸਾਰੇ ਧਰਮਾਂ ਵਾਲੇ ਹੀ ਖੇਤੀ ਕਰਦੇ ਹਾਂ। ਜੇ ਅੱਜ ਕੋਈ ਮੰਗਾਂ ਮੰਨੀਆਂ ਜਾਣਗੀਆਂ, ਕੋਈ ਇਹ ਤਾਂ ਹੈ ਨਹੀਂ ਵੀ ਇਹ ਇਕੱਲਾ ਕਾਂਗਰਸ ਵਾਲਿਆਂ ਨੂੰ ਫਾਇਦਾ ਜਾਂ ਝਾੜੂ ਵਾਲਿਆਂ ਨੂੰ ਫਾਇਦਾ ਜਾਂ ਬੀਜੇਪੀ ਵਾਲਿਆਂ ਨੂੰ ਫਾਇਦਾ ਜਾਂ ਅਕਾਲੀਆਂ ਨੂੰ ਫਾਇਦਾ। ਇਹ ਤਾਂ ਦੇਖੋ ਬਾਈ ਜੀ ਹਰੇਕ ਦੇ ਹਰੇਕ ਨੂੰ ਹੀ ਆ।
ਵੀ ਐਮਐਸਪੀ ਦਾ ਫਾਇਦਾ ਤੇ ਹਰੇਕ ਨੂੰ ਹੋਣਾ ਜੀ।
ਤੇ ਵਾਹਿਗੁਰੂ ਹੀ ਸਮੱਤ ਬਖਸ਼ਣਗੇ, ਵਾਹਿਗੁਰੂ ਹੀ ਮੋਦੀ ਸਾਹਿਬ ਹੋਰਾਂ ਨੂੰ ਵੀ ਸਮੱਤ ਬਖਸ਼ਣਗੇ, ਸਾਰਿਆਂ ਨੂੰ ਸਮੱਤ ਬਖਸ਼ਣਗੇ।
ਹੂੰ ਹੂੰ ਬਿਲਕੁਲ ਜੀ, ਇਹ ਕਲਾ ਹੀ ਵਰਤੇਗੀ।
ਤੇ ਇਹ ਕਲਾ ਹੀ ਵਰਤੇਗੀ ਜੀ। ਹੁਣ ਆਪਾਂ ਕੀ ਦੇਖੋ ਜੀ, ਜਦੋਂ ਸਮਝ ਲਓ ਮੇਰੇ ਹੱਥ 'ਚ ਕੋਈ ਪਾਵਰ ਆ, ਮੈਂ ਕੁਝ ਦੇ ਸਕਦਾ, ਹੁਣ ਮੈਂ ਅੱਖੋਂ ਪਰੋਖੀ ਕਰਦਾ ਤੁਹਾਨੂੰ ਵੀ ਮੈਂ ਤਾਂ ਤੈਨੂੰ ਵੇਖਣਾ ਹੀ ਨਹੀਂ, ਤੇ ਫਿਰ ਤਾਂ ਮੈਨੂੰ ਗੁਰੂ ਮਹਾਰਾਜ ਹੀ ਮੱਤ ਦੇਣਗੇ ਨਾ।
ਹੂੰ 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 ਬਿਲਕੁਲ
ਜਿਹੜੇ ਵੱਡੇ ਵੱਡੇ ਦਾਅਵਾ ਕਰਦੇ ਨੇ, ਵੋਟਾਂ ਲੈਣ ਲੱਗੇ ਫਿਰ ਪਿੰਡਾਂ ਦੇ ਵਿੱਚ ਜਾ ਕੇ ਵੱਡੇ ਵੱਡੇ ਵਾਅਦੇ ਕਰਦੇ ਆ।
ਜੀ।
ਅੱਜ ਸਮਾਂ ਉਹਨਾਂ ਦਾ ਵੀ ਆਪਦੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੇ ਇਸ ਲੜਾਈ ਦੇ ਵਿੱਚ ਉਹ ਸ਼ਾਮਲ ਹੋਣ ਔਰ ਸਰਕਾਰ ਤੇ ਪ੍ਰੈਸ਼ਰ ਕ੍ਰੀਏਟ ਕਰਨ, ਸੈਂਟਰ ਸਰਕਾਰ ਤੇ ਪ੍ਰੈਸ਼ਰ ਕ੍ਰੀਏਟ ਕਰਨ।
ਹੂੰ ਬਿਲਕੁਲ ਜੀ। ਹੂੰ ਬਿਲਕੁਲ ਜੀ। ਹੂੰ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਖਨੌਰੀ ਬਾਰਡਰ ਦੇ ਉੱਪਰ ਆ ਔਰ ਇਹ ਜਿਹੜਾ ਮੋਰਚਾ ਹੈ ਦਿਨੋਂ ਦਿਨ ਹੋਰ ਜ਼ੋਰ ਫੜਦਾ ਜਾ ਰਿਹਾ। ਮੈਨੂੰ ਲੱਗਦਾ ਵੀ ਜਿੱਦਣ ਦੀ ਡੱਲੇਵਾਲ ਸਾਹਿਬ ਨੇ ਭੁੱਖ ਹੜਤਾਲ ਮਰਨ ਵਰਤ ਤੇ ਬੈਠੇ ਨੇ, ਮੋਰਚੇ 'ਚ ਫਿਰ ਜਾਨ ਪੈ ਗਈ ਹੈ। ਔਰ ਜਿੱਥੇ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਪਹੁੰਚ ਰਹੀਆਂ, ਉੱਥੇ ਰਾਜਨੀਤਿਕ ਲੋਕ ਵੀ ਪਹੁੰਚ ਰਹੇ ਨੇ। ਮੇਰੇ ਨਾਲ ਨੇ ਦਲਬੀਰ ਸਿੰਘ ਜੀ ਗੋਲਡੀ, ਜਿਨ੍ਹਾਂ ਨੂੰ ਧੂਰੀ ਵਾਲਾ ਗੋਲਡੀ ਕਰਕੇ ਜ਼ਿਆਦਾ ਮਸ਼ਹੂਰ ਨੇ। ਸੋ ਸਮੇਂ ਕਰਕੇ ਕਈ ਵਾਰ ਹੇਰ ਫੇਰ ਹੋ ਜਾਂਦੇ ਨੇ ਸਰਕਾਰਾਂ ਦੇ ਵਿੱਚ, ਪਰ ਫਿਰ ਵੀ ਹੱਕ ਦੀ ਲੜਾਈ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਹੈ। ਸਭ ਤੋਂ ਪਹਿਲਾਂ ਸਾਡੇ ਵੀਰ ਦਾ ਚੈਨਲ ਤੇ ਸਵਾਗਤ ਹੈ ਜੀ ਗੋਲਡੀ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਿ ਤੁਸੀਂ ਵੀ ਬਰਾਬਰ ਡਿਊਟੀ ਨਿਭਾ ਰਹੇ ਹੋ, ਤੇ ਅੱਜ ਦੀ ਨਹੀਂ, ਜਦੋਂ ਦਾ ਇਹ ਐਜੀਟੇਸ਼ਨ, ਚਾਹੇ ਦਿੱਲੀ ਦੀ ਗੱਲ ਕਰੀਏ ਤੇ ਚਾਹੇ ਇੱਥੇ ਦੀ ਗੱਲ ਕਰੀਏ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਹੀ ਲੋਕਾਂ ਦੇ ਵਿੱਚ ਜਿਹੜਾ ਸੁਨੇਹਾ ਪਹੁੰਚਦਾ।
ਹੂੰ ਹੂੰ ਜੀ ਜੀ ਜੀ।
ਸੋ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ।
ਤੇ ਕਿਵੇਂ ਮਤਲਬ ਕੋਈ ਪਾਰਟੀ ਤੇ ਨਹੀਂ ਇਤਰਾਜ਼ ਕਰਦੀ ਵੀ ਤੁਸੀਂ ਆਏ ਹੋ? ਕਿਉਂਕਿ ਆਪਾਂ ਵੇਖਦੇ ਰਾਜਨੀਤਿਕ ਵਿਅਕਤੀਆਂ ਨੂੰ ਜਾਂ ਲੀਡਰ ਨੂੰ ਬੰਦਸ਼ਾਂ ਬੜੀਆਂ ਹੁੰਦੀਆਂ, ਬੰਦਸ਼ਾਂ ਤੋਂ ਉੱਪਰ ਉੱਠ ਕੇ ਤੁਸੀਂ ਕੁੱਦ ਕੇ ਇਸ ਲੜਾਈ ਦੇ ਵਿੱਚ ਜਾਂ ਹੱਕ ਸੱਚ ਦੀ ਲੜਾਈ, ਕਿਉਂਕਿ ਲੜਾਈ ਸਰਕਾਰਾਂ ਦੇ ਨਾਲ ਏ ਤੇ ਕਿਤੇ ਨਾ ਕਿਤੇ ਤੁਸੀਂ ਵੀ ਰਾਜਨੀਤਿਕ ਲੀਡਰ ਹੋ ਤੇ ਲੀਡਰਾਂ ਦੇ ਨਾਲ ਲੜਾਈ ਏ, ਕਿਵੇਂ ਵੇਖਦੇ ਹੋ ਮੋਰਚੇ ਨੂੰ?
ਮੈਨੂੰ ਲੱਗਦਾ ਲੀਡਰ ਤੋਂ ਪਹਿਲਾਂ ਤੁਸੀਂ ਆਮ ਪਰਿਵਾਰਾਂ ਦੇ ਮੁੰਡੇ ਹੋ, ਕਿਸਾਨਾਂ ਦੇ ਮੁੰਡੇ ਹੋ ਤੁਸੀਂ, ਤੇ ਲੀਡਰ ਤਾਂ ਫਿਰ ਉਹ ਤੋਂ ਬਾਅਦ ਬਣਦਾ ਬੰਦਾ, ਪਹਿਲਾਂ ਤਾਂ ਜਿੱਥੇ ਤੁਹਾਡਾ ਜਨਮ ਹੋਇਆ ਹੁੰਦਾ।
ਕੀ ਬਾਤ।
ਤੇ
ਪਰ ਇਹ ਗੱਲ ਭਗਵੰਤ ਮਾਨ ਸਾਹਿਬ ਵੀ ਕਹਿੰਦੇ ਨੇ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਜੈਨ ਡੋਰੀਆਂ ਵੀ ਕੱਸਦਾ, ਹਾਂਜੀ, ਮੈਂ ਇੰਜਣ ਵੀ ਚਲਾਏ ਨੇ। ਅੱਜ ਜੇ ਇਹ ਲੜਾਈ ਕਿਸਾਨਾਂ ਦੀ, ਅੱਜ ਸਟੇਟ ਕਿਉਂ ਨਹੀਂ ਸਾਥ ਦੇ ਰਹੀ?
ਮੈਂ ਨਾ ਬਈ ਪਹਿਲਾਂ ਵੀ ਜਦੋਂ ਐਜੀਟੇਸ਼ਨ ਹੋਇਆ ਸੀ ਉਦੋਂ ਮੈਂ ਬਤੌਰ MLA ਸੀਗਾ ਤੇ ਮੈਂ ਦੋ ਵਾਰ ਆਪਦੇ ਪਰਿਵਾਰ ਨਾਲ ਧੂਰੀ ਤੋਂ ਸਿੰਘੂ ਬਾਰਡਰ ਤੇ ਵੀ ਤੇ ਟਿੱਕਰੀ ਬਾਰਡਰ ਤੇ ਵੀ ਪੈਦਲ ਗਿਆ ਸੀ, 5-5 ਦਿਨ ਲੱਗੇ ਸੀਗੇ ਜੀ।
ਜੀ,
ਕੱਲਾ ਪੂਰੇ ਭਾਰਤ ਦੇ ਵਿੱਚ ਮੈਨੂੰ ਮਾਣ ਮਹਿਸੂਸ ਆ ਕਿ ਮੈਂ ਆਪਦੇ ਭਰਾਵਾਂ ਨਾਲ, ਆਪਦੇ ਟੱਬਰ ਨਾਲ ਇਸ ਕਿਸਾਨੀ ਸੰਘਰਸ਼ ਦਾ ਹਿੱਸਾ ਬਣਨ ਦਾ ਮੈਨੂੰ ਮੌਕਾ ਮਿਲਿਆ।
ਤੁਰ ਕੇ ਅੰਦੋਲਨ, ਕੀ ਬਾਤ।
ਤੇ ਉਸ ਤੋਂ ਬਾਅਦ ਅੱਜ ਵੀ ਜੇ ਮੈਂ ਇੱਥੇ ਆਇਆ ਤਾਂ ਮੈਨੂੰ ਨਾ ਕਿਸੇ ਦਾ ਡਰ ਆ, ਨਾ ਮੈਨੂੰ ਕਿਸੇ ਦਾ ਭੈ ਆ। ਮੈਂ ਆਪਦੇ ਡੱਲੇਵਾਲ ਸਾਹਿਬ ਦੀ ਮਦਦ ਕਰਨ ਆਇਆ। ਇੱਕ ਬੰਦਾ ਕੋਈ ਉਹਦੀ ਆਪਦੀ ਇਹ ਪਰਸਨਲ ਲੜਾਈ ਨਹੀਂ ਹੈਗੀ, ਕੱਲੇ ਕੱਲੇ ਉਸ ਕਿਸਾਨ ਦੀ ਲੜਾਈ ਆ ਜੋ ਇਸ ਭਾਰਤ ਦੇ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਖੇਤੀ ਨਾਲ ਜੁੜਿਆ ਹੋਇਆ, ਖੇਤੀ ਕਰ ਰਿਹਾ, ਤੇ ਕੱਲੇ ਕੱਲੇ ਬੰਦੇ ਦਾ ਫਰਜ਼ ਬਣਦਾ ਵੀ ਉਹ ਆਪਦੀ ਬਣਦੀ ਜ਼ਿੰਮੇਵਾਰੀ ਨਿਭਾਵੇ।
ਬਿਲਕੁਲ। ਜੀ।
ਅੱਜ ਮੈਂ ਹੁਣ ਮਿਲ ਕੇ ਆਇਆ, ਡਾਕਟਰ ਸਾਹਿਬਾਨਾਂ ਨਾਲ ਵੀ ਗੱਲ ਹੋਈ ਆ, ਡੱਲੇ ਸਾਹਿਬ ਕੋਲੇ ਵੀ, ਉਹਨਾਂ ਦੀ ਆਵਾਜ਼ ਵੀ ਸੁਣਨੀ ਮੁਸ਼ਕਿਲ ਅੱਜ ਦੇ ਟਾਈਮ।
ਤੇ ਰੋਟੀ ਦੀ ਇੱਕ ਦਿਨ ਨਾ ਖਾਈਏ, ਅੱਜ 19 ਦਿਨ ਹੋ ਗਏ ਨੇ ਜੀ, ਤੁਸੀਂ ਵੇਖਦੇ ਹੋ ਆਖਰਕਾਰ ਸਰੀਰ ਨੂੰ।
ਹਾਂ, ਉਹਨਾਂ ਨੂੰ ਪਾਣੀ ਵੀ ਡਾਈਜੈਸਟ ਨਹੀਂ ਹੋ ਰਿਹਾ। ਇੱਕ ਜੇ ਉਹ ਘੁੱਟ ਪੀਂਦੇ ਨੇ ਤਾਂ ਉਹ ਵੀ ਨਾਲ ਦੀ ਨਾਲ ਬਾਹਰ ਆ ਜਾਂਦਾ। ਤੁਸੀਂ ਦੇਖੋ ਕਿਹਦੇ ਲਈ ਸ਼ਹਾਦਤ ਦੇ ਰਹੇ ਨੇ ਉਹ ਯਾਰ, ਕਿਹਦੇ ਲਈ ਦੇ ਰਹੇ ਨੇ? ਆਪਣੇ ਲਈ ਦੇ ਰਹੇ ਨੇ, ਆਪਣੇ ਆਉਣ ਵਾਲੇ ਭਵਿੱਖ ਲਈ ਦੇ ਰਹੇ ਨੇ।
ਬਿਲਕੁਲ।
ਨਹੀਂ ਤਾਂ ਕਾਰਪੋਰੇਟ ਘਰਾਣੇ ਆ ਕੇ ਸਾਡੇ ਪੰਜਾਬ ਦੀ ਜ਼ਮੀਨ ਨੂੰ ਹੜੱਪ ਜਾਣਗੇ। ਕਾਹਦੇ ਲਈ ਲੜ ਰਹੇ ਨੇ ਉਹ ਬਈ? ਕੋਈ ਉਹਨਾਂ ਦਾ ਪਰਸਨਲ ਮਸਲਾ ਤਾਂ ਹੈ ਨਹੀਂ।
ਬਿਲਕੁਲ ਜੀ।
ਤੇ ਕਿਉਂ ਨਹੀਂ ਸਰਕਾਰਾਂ ਫਿਰ, ਮੈਂ ਇਕੱਲੀ ਉਰੇ ਦੀ ਸਰਕਾਰ ਦੀ ਨਹੀਂ, ਮੈਂ ਕਿਸੇ ਦੀ ਨਹੀਂ ਗੱਲ ਕਰਦਾ ਬਾਈ ਜੀ, ਮੈਂ ਤਾਂ ਸਾਰਿਆਂ ਦੀ ਗੱਲ ਕਰਦਾ। ਸਾਰੇ ਆਪਾਂ ਕਿਤੇ ਨਾ ਕਿਤੇ ਤਾਂ
ਜੇ ਮੰਗਾਂ ਸਾਂਝੀਆਂ ਨੇ, ਤੁਹਾਨੂੰ ਇਸ ਗੱਲ ਦੀ ਸਮਝ ਪੈ ਗਈ, ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ, ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਕਿ ਆਪਾਂ ਸਭ ਕੁਝ ਛੱਡ ਕੇ ਦੇਖੋ, ਕਿਸਾਨੀ ਨਾਲ ਹੀ ਦੇਸ਼ ਆ।
ਜੀ ਬਿਲਕੁਲ ਜੀ, ਖੇਤੀ ਪ੍ਰਧਾਨ ਸੂਬਾ ਨਾਲੇ
ਪਹਿਲਾਂ ਵੀ ਖੇਤੀ ਪ੍ਰਧਾਨ ਸੂਬਾ ਜੀ ਪੰਜਾਬ ਆਪਣਾ, ਹਰਿਆਣਾ, ਯੂਪੀ, ਬੰਗਾਲ, ਬਿਹਾਰ ਵੀ ਮੈਨੂੰ ਲੱਗਦਾ ਨਹੀਂ ਵੀ ਸ਼ਾਇਦ ਕੋਈ ਸੂਬਾ ਇਹੋ ਜਿਹਾ ਹੋਊਗਾ ਵੀ ਜਿੱਥੇ ਖੇਤੀ ਚਾਹੇ ਥੋੜੀ ਹੁੰਦੀ ਹੋ ਪਰ ਹੁੰਦੀ ਹਰੇਕ ਸੂਬੇ 'ਚ।
ਜੀ।
ਤੇ ਖੇਤੀ ਇਕੱਲੇ ਇਹ ਪੰਜਾਬ ਦਾ ਮਸਲਾ ਨਹੀਂ ਹੈਗਾ, ਇਕੱਲੇ ਡੱਲੇਵਾਲ ਸਾਹਿਬ ਦਾ ਨਹੀਂ ਮਸਲਾ ਹੈਗਾ, ਤੇ ਇਹ ਤਾਂ ਸਾਰਿਆਂ ਦਾ ਮਸਲਾ।
ਜੀ।
ਸੋ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਕਿਰਪਾ ਕਰਕੇ ਪਾਰਟੀਬਾਜ਼ੀ ਤੋਂ ਪਰਾਂ ਹੋ ਕੇ, ਆਪਦੀਆਂ ਪਰਸਨਲ ਧੜੇਬੰਦੀਆਂ ਤੋਂ ਪਰਾਂ ਹੋ ਕੇ ਆਪਾਂ ਇਸ ਧਰਨੇ ਦੇ ਵਿੱਚ ਹਾਜ਼ਰੀ ਆਪਦੀ ਲਗਵਾਈਏ। ਤੇ ਇੱਥੇ ਜਿੱਥੇ ਇਕੱਠ ਹੁੰਦਾ ਉੱਥੇ ਤਾਂ ਵੈਸੇ ਹੀ ਗੁਰਾਂ ਦਾ ਵਾਸ ਹੁੰਦਾ, ਜਿੱਥੇ ਸੰਗਤ ਜਿੱਥੇ ਇਕੱਠੀ ਹੋ ਜਾਂਦੀ ਹੈ।
ਸੰਗਤ ਦੇ ਵਿੱਚ ਸੰਗਤ ਹਰ ਪ੍ਰਭ ਵਸੈ ਜੀ।
ਬਿਲਕੁਲ ਬਿਲਕੁਲ, ਇੱਥੇ ਵੀ ਮੈਨੂੰ ਲੱਗਦਾ ਵੀ ਪੋਜ਼ਿਟਿਵਿਟੀ ਤੁਹਾਨੂੰ ਮਿਲਦੀ ਹੈ।
ਬਿਲਕੁਲ ਜੀ,
ਤੁਹਾਨੂੰ ਐ ਲੱਗਦਾ, ਦੇਖੋ ਆਉਣ ਵਾਲੇ ਜਿਹੜੇ ਭਵਿੱਖ ਦੇ ਨੌਜਵਾਨ ਨੇ, ਉਹਨਾਂ ਨੂੰ ਐ ਤਾਂ ਲੱਗੂ ਵੀ ਸਾਡੀ ਕੌਮ ਨੇ ਇਹੋ ਜਿਹੀਆਂ ਲੜਾਈਆਂ ਲੜੀਆਂ ਹੋਈਆਂ ਨੇ।
ਬਿਲਕੁਲ ਜੀ, ਬਿਲਕੁਲ। ਔਰ ਇਹ ਸਮਾਂ ਵੀ ਉਹ ਜਿਵੇਂ ਤੁਸੀਂ ਪਹਿਲਾਂ ਸ਼ਹਾਦਤਾਂ ਦੀ ਗੱਲ ਕੀਤੀ ਆ, ਪੋਹ ਦਾ ਮਹੀਨਾ ਕੱਲ ਚੜ੍ਹਿਆ ਤੇ ਸਾਹਿਬਜ਼ਾਦਿਆਂ ਇਹਨਾਂ ਨੂੰ ਮਤਲਬ ਇਹ ਪੋਹ ਦੇ ਦਿਨ ਜਾਂ ਰਾਤਾਂ ਨੂੰ ਅੱਖਾਂ ਤੋਂ ਪਰੋਖੇ ਨਹੀਂ ਕੀਤਾ ਜਾ ਸਕਦਾ।
ਸੋ ਉਹਦਾ ਮਹੀਨਾ ਤੇ ਚੱਲ ਰਿਹਾ ਜੀ,
ਇਹ ਸਿੱਖ ਤਾਰੀਖ ਦੇ ਵਿੱਚ ਆਪਣੇ ਵਿਸ਼ੇਸ਼ ਥਾਂ ਰੱਖਦੇ ਨੇ ਇਹ ਤਰੀਕਾਂ ਜਿਹੜੀਆਂ ਨੇ। ਦੋ ਸਾਹਿਬਜ਼ਾਦੇ ਚਮਕੌਰ ਦੀ ਗੜੀ 'ਚ ਲੜ ਕੇ ਸ਼ਹੀਦ ਹੁੰਦੇ ਨੇ, ਦੋ ਸਰਹੰਦ ਦੀਆਂ 'ਚ ਖੜ ਕੇ ਸ਼ਹੀਦ ਹੁੰਦੇ ਨੇ। ਵੀ ਸਾਹਿਬਜ਼ਾਦਿਆਂ ਨੇ ਵੀ ਦੱਸਤਾ ਵੀ ਹੱਕਾਂ ਲਈ ਖੜਨਾ ਵੀ ਪੈਣਾ ਤੇ ਲੜਨਾ ਵੀ ਪੈਣਾ।
ਲੜਨਾ ਵੀ ਪੈਣਾ ਬਿਲਕੁਲ। ਦੇਖੋ ਆਪਣਾ ਤਾਂ ਖੂਨ ਹੀ ਉਸ ਸੱਚੇ ਪਾਤਸ਼ਾਹ ਦਾ ਆਪਣੀਆਂ ਰਗਾਂ 'ਚ ਦੌੜ ਰਿਹਾ, ਜਿਨ੍ਹਾਂ ਨੇ ਸਾਰਾ ਆਪਦਾ ਵੰਸ਼ ਪਰਿਵਾਰ ਪਰ ਸਰਬੰਸ ਵਾਰਤਾ।
ਬਿਲਕੁਲ ਸਰਬੰਸ। ਹੂੰ
ਸੋ ਅੱਜ ਇਹ ਕਿਸਾਨ ਕਿਵੇਂ ਪਿੱਛੇ ਹਟ ਜਾਣਗੇ, ਆਪਾਂ ਕਿਵੇਂ ਪਿੱਛੇ ਹਟ ਜਾਂਗੇ?
ਹੂੰ ਹੂੰ
ਉਸੇ ਗੁਰੂ ਦੇ ਜਾਏ ਆ ਨਾ ਆਪਾਂ, ਆਪਣੇ ਚ ਉਹੀ ਅੱਗੇ ਦੀ ਅੱਗੇ ਆਪਾਂ ਚੱਲ ਰਹੇ ਹਾਂ।
ਹੂੰ ਹੂੰ
ਸੋ ਮੇਰੀ ਤਾਂ ਬਸ, ਮੈਂ ਤਾਂ ਜ਼ਿਆਦਾ ਨਹੀਂ ਕੁਝ ਕਹਿੰਦਾ ਕਿਸੇ ਨੂੰ ਵੀ, ਮੈਨੂੰ ਤਾਂ ਇਹ ਆ ਬਾਈ ਵੀ ਸਾਰੇ ਇਕੱਠੇ ਹੋਵੋ ਤੇ ਆਪਦੀ ਆਪਦੀ ਆਵਾਜ਼ ਬੁਲੰਦ ਕਰੋ, ਉਰੇ ਆ ਜਾਓ, ਉਰੇ ਨਹੀਂ ਆ ਸਕਦੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇਹਦੇ ਹੱਕ 'ਚ ਆਵਾਜ਼ ਬੁਲੰਦ ਕਰ ਦਿਓ।
ਹੂੰ ਹੂੰ ਬਿਲਕੁਲ
ਕਿਸੇ ਵੀ ਜਗ੍ਹਾ ਤੇ ਕੋਈ ਗੁਰਦੁਆਰਿਆਂ 'ਚ ਗੁਰੂ ਮਹਾਰਾਜ ਅੱਗੇ ਸੀਸ ਝੁਕਾ ਕੇ ਅਰਦਾਸ ਕਰੀਏ ਆਪਾਂ ਡੱਲੇਵਾਲ ਸਾਹਿਬ ਦੀ ਸਿਹਤਯਾਬੀ ਦੀ, ਮੰਦਰਾਂ 'ਚ, ਮਸਜਿਦਾਂ 'ਚ, ਜਿੱਥੇ ਵੀ ਆਪਣਾ ਆਪਣਾ ਜਿਹੜੇ ਵੀ ਆਪਾਂ ਧਰਮ ਨੂੰ ਮੰਨਦੇ ਆ, ਕਿਉਂਕਿ ਦੇਖੋ ਆਪਾਂ ਸਾਰੇ ਧਰਮਾਂ ਵਾਲੇ ਹੀ ਖੇਤੀ ਕਰਦੇ ਆ, ਕੋਈ ਇੱਕ ਪੋਲੀਟੀਕਲ ਪਾਰਟੀ ਵਾਲਾ ਖੇਤੀ ਨਹੀਂ ਕਰਦਾ।
ਬਿਲਕੁਲ ਬਿਲਕੁਲ ਜੀ।
ਜੇ ਅੱਜ ਕੋਈ ਮੰਗਾਂ ਮੰਨੀਆਂ ਜਾਣਗੀਆਂ, ਕੋਈ ਇਹ ਤਾਂ ਹੈ ਨਹੀਂ ਵੀ ਇਹ ਇਕੱਲਾ ਕਾਂਗਰਸ ਵਾਲਿਆਂ ਨੂੰ ਫਾਇਦਾ ਜਾਂ ਝਾੜੂ ਵਾਲਿਆਂ ਨੂੰ ਫਾਇਦਾ ਜਾਂ ਬੀਜੇਪੀ ਵਾਲਿਆਂ ਨੂੰ ਫਾਇਦਾ ਜਾਂ ਅਕਾਲੀਆਂ ਨੂੰ ਫਾਇਦਾ। ਇਹ ਤਾਂ ਦੇਖੋ ਬਾਈ ਜੀ ਹਰੇਕ ਦੇ ਹਰੇਕ ਨੂੰ ਹੀ ਆ ਰੋਟੀ।
ਵੀ ਐਮਐਸਪੀ ਦਾ ਫਾਇਦਾ ਤੇ ਹਰੇਕ ਨੂੰ ਹੋਣਾ ਜੀ। ਮੰਗਾਂ ਬੜੀਆਂ ਜਾਇਜ਼ ਨੇ, ਪਰ ਸਰਕਾਰ ਕਿਉਂ ਲਮਕਾ ਰਹੀ ਹੈ? ਔਰ ਕਿਸੇ ਵੇਲੇ ਪ੍ਰੋਮਿਸ ਵੀ ਕੀਤੇ ਗਏ।
ਕਦੇ ਤਾਂ ਜੀ ਹੁਣ ਦੇਖੋ ਫਿਰ ਪ੍ਰੋਪੋਗੰਡਾ ਕਦੇ ਟੈਰਰਿਸਟ ਦਿਖਾਏ ਜਾਂਦੇ ਆ ਆਪਾਂ, ਕਦੇ ਫਿਰ ਕੱਲ ਜਿਵੇਂ ਬੀਜੇਪੀ ਵਾਲਿਆਂ ਨੇ ਕਹੇ ਜਿਹੇ ਐਲੀਗੇਸ਼ਨ ਲਾਏ ਨੇ, ਕੰਨ ਸੁਣ ਨਹੀਂ ਸਕਦੇ ਉਹੀ ਜਿਹੀਆਂ ਗੱਲਾਂ ਨੂੰ, ਠੀਕ ਹੈ ਨਾ।
ਹਾਂ, ਅੱਤਵਾਦੀ, ਵੱਖਵਾਦੀ।
ਇੱਕ ਡੀਫੇਮ ਕਰਨਾ, ਇੱਕ ਬੰਦਾ ਲੜ ਰਿਹਾ ਉਹਨੂੰ ਕੀ ਆਪਾਂ ਪੰਜਾਬ ਵਾਲੇ 1907 ਦੀ ਲੜਾਈ ਚੱਲ ਰਹੀ ਹੈ ਜੀ, ਇਹ 1907 ਦੀ ਲੜਾਈ ਚੱਲ ਰਹੀ ਹੈ ਇਹ।
ਹੂੰ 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 ਬਿਲਕੁਲ ਜੀ, ਸਹੀ ਗੱਲ।
ਸਾਡੇ ਸਤਿਕਾਰਯੋਗ ਅਜੀਤ ਸਿੰਘ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਚਾਚਾ ਜੀ ਨੇ ਲੜਾਈ ਸ਼ੁਰੂਆਤ ਕਰੀ ਸੀ ਉਦੋਂ, ਜਦੋਂ ਅੰਗਰੇਜ਼ਾਂ ਨੂੰ ਉਹਨਾਂ ਨੇ ਪੂਰਾ ਜਦੋਂ ਲਾਲਾ ਲਾਜਪਤ ਰਾਏ ਹੋਰਾਂ ਨੇ ਫਿਰ ਬਰਮਾ ਦੀ ਜੇਲ੍ਹ 'ਚ ਰੱਖਿਆ ਗਿਆ, ਉਦੋਂ ਤੋਂ ਅੱਜ ਤੱਕ ਕਿਸਾਨ ਲੜਦੀ ਆਏ ਨੇ। ਜੇ 47 ਦੀ ਗੱਲ ਹੋਵੇ, 65 ਦੀ ਗੱਲ ਹੋਵੇ, 71 ਦੀ ਗੱਲ ਹੋਵੇ, ਹਰ ਇੱਕ ਜਗ੍ਹਾ ਤੇ ਪੰਜਾਬ ਨੇ, 84 ਦੀ ਗੱਲ ਹੋਵੇ, ਪੰਜਾਬ ਨੇ ਤਾਂ ਹੰਢਾਈ ਹੀ ਹੈ।
ਹੂੰ ਹੂੰ
ਪੰਜਾਬ ਨੇ ਤਾਂ ਹੰਢਾਈ ਆ, ਫੇਰ ਖੜੇ ਨੇ ਤਿਆਰ ਹੋਏ ਹੰਢਾਉਣ ਨੂੰ।
ਹੂੰ
ਪਰ ਕਦੇ ਤਾਂ ਆਵਾਜ਼ ਸੁਣੋ, ਕਦੇ ਤਾਂ ਇਸ ਦੇ ਉੱਤੇ ਗੌਰ ਫਰਮਾਓ, ਕਦੇ ਤਾਂ।
ਹੂੰ ਹੂੰ ਪਰ ਉਹ ਕਿਵੇਂ ਫਰਮਾਉਣਗੇ? ਉਸੇ ਬਾਰਡਰ ਤੇ ਤੁਸੀਂ ਗੋਲਡੀ ਵੀਰ ਜੀ ਖੜੇ ਹੋ ਜਿੱਥੇ ਸਿੱਧੀਆਂ ਗੋਲੀਆਂ ਮੱਥਿਆਂ 'ਚ ਵੱਜੀਆਂ। ਇੱਥੇ ਇੱਕ ਨੌਜਵਾਨ ਸ਼ੁਭਕਰਨ ਸਿੰਘ ਦੀ ਮੱਥੇ 'ਚ ਗੋਲੀ ਵੱਜਣ ਕਰਕੇ ਮੌਤ ਹੋਈ, ਸ਼ਹੀਦ ਹੋਇਆ। ਬੜਿਆਂ ਦੀਆਂ ਅੱਖਾਂ ਚਲੇ ਗਈਆਂ, ਬੜਿਆਂ ਦੀਆਂ ਲੱਤਾਂ ਬਾਹਾਂ ਤੋੜ ਦਿੱਤੀਆਂ ਗਈਆਂ। ਤਾਂ ਹਾਂ, ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਭਾਜਪਾ ਸਰਕਾਰ ਬਚਾਏਗੀ?
750 ਪਹਿਲਾਂ ਸ਼ਹੀਦ ਹੋ ਗਏ।
ਮੋਦੀ ਸਾਹਿਬ ਹੋਰਾਂ ਨੂੰ ਕੋਈ ਚਿੰਤਾ ਹੈਗੀ ਹੈ?
ਸਮਝ ਤੋਂ ਪਰੇ ਹੈ ਜੀ ਇਹ ਗੱਲ।
ਹੂੰ
ਮੈਨੂੰ ਲੱਗਦਾ ਵੀ ਕੋਈ ਵੀ ਇੱਕ, ਜਿਵੇਂ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਜਾਨ ਬਹੁਤ ਕੀਮਤੀ ਆ, ਸਰਕਾਰ ਨੂੰ ਪਤਾ ਹੀ ਹੁੰਦਾ।
ਜੀ ਹੂੰ ਹੂੰ
ਲੋਕ ਸਭਾ ਦਾ ਸੈਸ਼ਨ ਚੱਲ ਰਿਹਾ, ਹਰ ਇੱਕ ਜਗ੍ਹਾ ਤੇ ਹਰ ਇੱਕ ਰਿਪੋਰਟ ਜਾਂਦੀ ਆ, ਮੀਡੀਆ ਰਾਹੀਂ ਹਰ ਇੱਕ ਦੀ ਗੱਲ ਪਹੁੰਚ ਰਹੀ ਆ, ਤੇ ਕਿਉਂ ਨਹੀਂ ਇਹਦੇ?
ਬਿਲਕੁਲ ਜੀ, ਬਿਲਕੁਲ। ਸੁਪਰੀਮ ਕੋਰਟ ਨੇ ਇਹ ਵੀ ਕਿਹਾ ਸੀ ਵੀ ਰਸਤੇ ਖੋਲੋ, ਵੀ ਇਹ ਦਿੱਲੀ ਜਾ ਸਕਦੇ, ਵੀ ਇਹ ਇਸੇ ਦੇਸ਼ ਦੇ ਵਾਸੀ ਨੇ, ਨਾਗਰਿਕ ਨੇ, ਦਿੱਲੀ ਇਹਨਾਂ ਦੀ ਵੀ ਰਾਜਧਾਨੀ ਹੈ।
ਬਿਲਕੁਲ ਜੀ।
ਪਰ ਮਤਲਬ ਕਿਤੇ ਨਾ ਕਿਤੇ ਸਰਕਾਰਾਂ ਇੱਕ ਪਾਸੇ ਤੇ ਕਹਿ ਦਿੰਦੀਆਂ ਜੀ ਹਾਈ ਕੋਰਟ ਦਾ ਫੈਸਲਾ, ਇੱਕ ਪਾਸੇ ਫੈਸਲੇ ਨੂੰ ਛਿੱਕੇ ਤੇ ਟੰਗ ਦਿੰਦੀਆਂ।
ਇਹੀ ਤਾਂ ਸਮਝ ਤੋਂ ਪਰੇ ਆ ਜੀ। ਪਤਾ ਸਾਰਿਆਂ ਨੂੰ ਸਾਰਾ ਕੁਝ ਆ, ਪਰ ਫੇਰ ਵੀ ਆਪਾਂ ਉਸ ਤਰੀਕੇ ਨਾਲ ਤਕੜੇ ਨਹੀਂ ਹੋ ਪਾ ਰਹੇ।
ਹੂੰ ਹੂੰ
ਆਪਣੀ ਗੱਲ ਕਿਤੇ ਕਮੀ ਕਿਤੇ ਨਾ ਕਿਸੇ ਜਗ੍ਹਾ ਤੇ ਹੈਗੀ ਆ, ਤੇ ਵਾਹਿਗੁਰੂ ਹੀ ਸਮੱਤ ਬਖਸ਼ਣਗੇ, ਵਾਹਿਗੁਰੂ ਹੀ ਮੋਦੀ ਸਾਹਿਬ ਹੋਰਾਂ ਨੂੰ ਵੀ ਸਮੱਤ ਬਖਸ਼ਣਗੇ, ਸਾਰਿਆਂ ਨੂੰ ਸਮੱਤ ਬਖਸ਼ਣਗੇ, ਤੇ ਇਹ ਕਲਾ ਹੀ ਵਰਤੇਗੀ ਜੀ।
ਹੂੰ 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 ਬਿਲਕੁਲ ਜੀ, ਇਹ ਕਲਾ ਹੀ ਵਰਤੇਗੀ।
ਹੁਣ ਆਪਾਂ ਕੀ ਦੇਖੋ ਜੀ, ਜਦੋਂ ਸਮਝ ਲਓ ਮੇਰੇ ਹੱਥ 'ਚ ਕੋਈ ਪਾਵਰ ਆ, ਮੈਂ ਕੁਝ ਦੇ ਸਕਦਾ, ਹੁਣ ਮੈਂ ਅੱਖੋਂ ਪਰੋਖੀ ਕਰਦਾ ਤੁਹਾਨੂੰ ਵੀ ਮੈਂ ਤਾਂ ਤੈਨੂੰ ਵੇਖਣਾ ਹੀ ਨਹੀਂ, ਤੇ ਫਿਰ ਤਾਂ ਮੈਨੂੰ ਗੁਰੂ ਮਹਾਰਾਜ ਹੀ ਮੱਤ ਦੇਣਗੇ ਨਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਮੈਂ ਮੰਨ ਹੀ ਨਹੀਂ ਰਿਹਾ ਤੁਹਾਡੀ ਗੱਲ, ਤੁਸੀਂ 2 ਸਾਲ ਬਹਿ ਕੇ ਦੇਖ ਲਿਆ, 750 ਬੰਦਾ ਸ਼ਹੀਦ ਕਰਾ ਕੇ ਦੇਖ ਲਿਆ, ਉਰੇ ਕੀ ਕੁਛ ਕਰਕੇ ਦੇਖ ਲਿਆ, ਆ ਮੌਤ ਨਾਲ ਮੱਥਾ ਫੇਰ ਲਾਈ ਬੈਠਾ ਬੰਦਾ ਉਰੇ।
ਹੂੰ ਹੂੰ ਬਿਲਕੁਲ ਬਿਲਕੁਲ
ਜੇ ਇਹ ਨਹੀਂ ਦੇਖ ਰਹੇ ਫਿਰ ਤਾਂ ਕੋਈ ਅਕਾਲ ਪੁਰਖ ਹੀ ਕੋਈ ਕਲਾ ਵਰਤੇਗੀ ਬਈ।
ਕਲਾ ਵਰਤੇ।
ਇਹੀ ਚੀਜ਼ ਦੀ ਉਮੀਦ ਆ, ਗੁਰੂ ਮਹਾਰਾਜ ਜੀ ਸਮੱਤ ਦੇਣਗੇ ਜੀ।
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਵੀਰ ਨੇ ਇਹ ਗੱਲ ਕੀਤੀ ਵੀ ਮੈਨੂੰ ਕਿਸੇ ਦਾ ਦਬਾਅ ਨਹੀਂ, ਪਰ ਅਖੀਰ ਦੇ ਵਿੱਚ ਇਹਨਾਂ ਤੱਤ ਸਾਰੇ ਕੱਢਿਆ ਵੀ ਗੁਰੂ ਮਹਾਰਾਜ ਕਿਰਪਾ ਕਰਨ, ਸਰਕਾਰਾਂ ਨੂੰ ਸਮੱਤ ਬਖਸ਼ਣ। ਔਰ ਮੈਂ ਪੰਜਾਬ ਦੀ ਆਵਾਮ ਨੂੰ ਕਹਿਣਾ ਚਾਹੁੰਦਾ, ਕਿਸੇ ਵੇਲੇ ਦੀਪ ਸਿੱਧੂ ਵੀ ਕਿਹਾ ਕਰਦਾ ਸੀ, ਕਹਿੰਦਾ ਭੋਗਾਂ ਤੇ ਅਸੀਂ ਇਕੱਠੇ ਹੋਣ ਜੋਗੇ ਆ, ਪਰ ਜਿਉਂਦੇ ਜੀ ਜਦੋਂ ਕੋਈ ਆਵਾਜ਼ ਮਾਰਦਾ ਉਦੋਂ ਅਸੀਂ ਉਹਦੀ ਆਵਾਜ਼ ਸੁਣਦੇ ਨਹੀਂ। ਸੋ ਜਿਹੜੇ ਪੰਜਾਬ 'ਚ ਬੈਠੇ ਨੇ, ਜੇ ਭਲਕੇ ਕੋਈ ਭਾਣਾ ਵਰਤ ਗਿਆ, ਮੈਂ ਬੇਨਤੀ ਕਰਾਂਗਾ ਘਰਾਂ 'ਚ ਹੀ ਰਿਹਾ ਜੇ। ਅੱਜ ਸਾਡੇ ਇੱਕ ਸਿੱਖ ਆਗੂ ਨੇ ਆਵਾਜ਼ ਮਾਰੀ ਤੇ ਅੱਜ ਸਾਡਾ ਫਰਜ਼ ਬਣਦਾ ਅਸੀਂ ਆਪਣੇ ਕੰਮ ਕਾਰ ਛੱਡ ਕੇ, ਕਿਉਂਕਿ ਲੜਾਈ ਉਹਨਾਂ ਦੀ ਨਹੀਂ, ਉਹ ਸਾਡੇ ਨਾਲੋਂ ਸਰਮਾਏਦਾਰ ਨੇ, ਸਾਡੇ ਨਾਲ ਉਹਨਾਂ ਦੀ ਥਾਣੇ ਠਪਾਣੇ ਸਰਕਾਰੇ ਦਰਬਾਰੇ ਜ਼ਿਆਦਾ ਚੱਲਦੀ ਏ, ਪਰ ਉਹ ਸਾਡੀਆਂ ਮੰਗਾਂ ਲਈ ਉਹ ਇੱਥੇ ਮਰਨ ਵਰਤੇ ਬੈਠੇ ਨੇ। ਜਿਵੇਂ ਵੀਰ ਗੋਲਡੀ ਨੇ ਕਿਹਾ ਵੀ ਮੌਤ ਨਾਲ ਮੱਥਾ ਲਾਇਆ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ, 19 ਦਿਨ ਹੋ ਗਏ ਨੇ। ਸੋ ਸਾਡੇ ਨਾਲ ਸਿੱਖ ਆਗੂ ਵੀ ਨੇ, ਬੜੇ ਵੱਡੇ ਪੰਜਾਬ ਦੇ ਸਮਾਜ ਸੇਵੀ ਨੇ ਨਿਮਾਣਾ ਜੀ, ਔਰ ਅੱਜ ਸਮੁੱਚੀ ਜਥੇਬੰਦੀ ਦੇ ਅੰਨਦਾਤਾ ਜਥੇਬੰਦੀ ਦੇ ਨਾਲ ਇਹ ਘੱਟੋ ਘੱਟ ਵੀ ਪੰਜਾਬ ਦਾ ਵੀ 100-150 ਪ੍ਰਾਣੀ ਨੂੰ ਲੈ ਕੇ 20-25 ਗੱਡੀਆਂ ਲੈ ਕੇ ਆਏ ਨੇ। ਨਿਮਾਣਾ ਜੀ ਨਾਲ ਵੀ ਗੱਲ ਕਰਦੇ ਆ, ਇਹ ਸਿੱਖ ਆਗੂ ਵੀ ਕੁਝ ਕਹਿਣਾ ਚਾਹੁੰਦੇ। ਹਾਂਜੀ ਨਿਮਾਣਾ ਜੀ, ਕੀ ਕਹਿਣਾ ਚਾਹੁੰਦੇ? ਗੋਲਡੀ ਨਾਲ ਗੱਲ ਹੋਈ ਵੀਰ ਨਾਲ, ਧੂਰੀ ਦੇ ਸਾਬਕਾ MLA ਨੇ, ਸੋ ਲੀਡਰਾਂ ਵਾਂਗ ਇੱਧਰ ਉੱਧਰ ਪਾਰਟੀਆਂ 'ਚ ਹੋਏ, ਪਰ ਕਹਿੰਦੇ ਵੀ ਮੈਂ ਪਾਰਟੀਆਂ ਤੋਂ ਉੱਪਰ ਉੱਠ ਕੇ, ਕਿਉਂਕਿ ਇੱਕ ਲੀਡਰ ਤੋਂ ਪਹਿਲਾਂ, ਮੈਂ ਇੱਕ ਆਗੂ ਤੋਂ ਪਹਿਲਾਂ ਪਾਰਟੀ ਦਾ, ਮੈਂ ਇੱਕ ਕਿਸਾਨ ਦਾ ਪੁੱਤ ਹਾਂ। ਭਾਵੇਂ ਇਹ ਗੱਲਾਂ ਭਗਵੰਤ ਮਾਨ ਸਾਹਿਬ ਵੀ ਕਹਿੰਦੇ ਨੇ ਮੈਂ ਕਿਸਾਨ ਦਾ ਪੁੱਤ ਹਾਂ, ਪਰ ਖੈਰ ਦੇਰ ਆਏ ਦਰੁਸਤ ਆਏ, ਆਏ ਤੇ ਹੈ ਨੇ। ਪਹਿਲੇ ਅੰਦੋਲਨ ਦੇ ਵਿੱਚ ਵੀ ਕਹਿੰਦੇ ਮੈਂ ਪਰਿਵਾਰ ਸਮੇਤ ਤੁਰ ਕੇ ਦਿੱਲੀ ਗਿਆ ਸਾਂ। ਇਹ ਆਏ ਨੇ, ਹੋਰਾਂ ਲੀਡਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਬਿਲਕੁਲ ਗੋਲਡੀ ਜੀ ਬੜੀ ਸੋਹਣੀ ਗੱਲ ਕਰਕੇ ਗਏ ਆ। ਤੇ ਡੱਲੇਵਾਲ ਸਾਹਿਬ ਜੀ ਕੋਈ ਨਿੱਜੀ ਲੜਾਈ ਨਹੀਂ ਹੈ। ਇਹ ਲੜਾਈ ਸਮੁੱਚੇ ਭਾਰਤ ਵਾਸੀਆਂ ਦੇ ਹਰੇਕ ਨਾਗਰਿਕ ਦੀ ਲੜਾਈ ਲੜ ਰਹੇ ਆ, ਹਨਾ?
ਜੀ।
ਜੇ ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਜੇ ਕਿਸਾਨ ਬਚੂਗਾ ਤਾਂ ਦੇਸ਼ ਬਚੂਗਾ।
ਬਿਲਕੁਲ।
ਸੋ ਇਸ ਕਰਕੇ ਭਾਰਤ ਵਾਸਤੇ ਹਰੇਕ ਨਾਗਰਿਕਾਂ ਨੂੰ, ਚਾਹੇ ਉਹ ਕਿਸੇ ਵੀ ਕਿੱਤੇ ਨਾਲ ਸੰਬੰਧਿਤ ਨੇ, ਇਹ ਉਹਨਾਂ ਦੇ ਹੱਕਾਂ ਦੀ ਲੜਾਈ ਲੜਦੇ ਨੇ।
ਬਿਲਕੁਲ ਜੀ।
ਤੇ ਇਸ ਕਰਕੇ ਅੱਜ ਸਾਡਾ ਸਾਰਿਆਂ ਦਾ ਕੌਮੀ ਫਰਜ਼ ਬਣਦਾ ਕਿ ਇਹੋ ਜਿਹੇ ਆਗੂ ਸਾਨੂੰ ਨਹੀਂ ਮਿਲਣੇ ਦੁਬਾਰਾ। ਤੇ ਭੋਗਾਂ ਤੇ ਇਕੱਠੇ ਹੋਣ ਦਾ ਕੋਈ ਫਾਇਦਾ ਨਹੀਂ। ਅੱਜ ਸਾਨੂੰ ਹੈ ਕਿ ਖਨੌਰੀ ਬਾਰਡਰ ਪਹੁੰਚ ਕੇ ਇਸ ਮੋਰਚੇ ਨੂੰ ਆਪਣੇ ਸਾਰੇ ਕੰਮਕਾਰ ਧੰਦੇ ਛੱਡ ਕੇ ਸਮੁੱਚੀ ਪਾਰਟੀਆਂ ਦੇ ਜਿਹੜੇ ਲੀਡਰ ਸਾਹਿਬਾਨ ਨੇ, ਜਿਹੜੇ ਵੱਡੇ ਵੱਡੇ ਦਾਅਵਾ ਕਰਦੇ ਨੇ, ਵੋਟਾਂ ਲੈਣ ਲੱਗੇ ਫਿਰ ਪਿੰਡਾਂ ਦੇ ਵਿੱਚ ਜਾ ਕੇ ਵੱਡੇ ਵੱਡੇ ਵਾਅਦੇ ਕਰਦੇ ਆ। ਅੱਜ ਸਮਾਂ ਉਹਨਾਂ ਦਾ ਵੀ ਵੀ ਆਪਦੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੇ ਇਸ ਲੜਾਈ ਦੇ ਵਿੱਚ ਉਹ ਸ਼ਾਮਲ ਹੋਣ ਔਰ ਸਰਕਾਰ ਤੇ ਪ੍ਰੈਸ਼ਰ ਕ੍ਰੀਏਟ ਕਰਨ, ਸੈਂਟਰ ਸਰਕਾਰ ਤੇ ਪ੍ਰੈਸ਼ਰ ਕ੍ਰੀਏਟ ਕਰਨ, ਤਾਂ ਤੇ ਉਹ ਇਹ ਸ਼ਹਾਦਤ ਵਾਪਰਨ ਤੋਂ ਪਹਿਲਾਂ ਪਹਿਲਾਂ, ਸ਼ਹਾਦਤ ਤਾਂ ਹੋ ਚੁੱਕੀ ਹੈ, ਡੱਲੇਵਾਲ ਸਾਹਿਬ ਸ਼ਹਾਦਤ ਦੇ ਚੁੱਕੇ ਹੋਏ ਆ।
ਬਿਲਕੁਲ ਜੀ।
ਸੋ ਹੁਣ ਸਰਕਾਰ ਨੂੰ ਚਾਹੀਦਾ, ਲੀਡਰਾਂ ਨੂੰ ਚਾਹੀਦਾ, ਸਮੁੱਚੇ ਭਾਰਤ ਵਾਸੀਆਂ ਦੇ, ਕਿ ਜਿਨ੍ਹਾਂ ਦੀ ਵੋਟਾਂ ਲੈ ਕੇ ਤੁਸੀਂ ਲੀਡਰ ਬਣਦੇ ਹੋ ਵੱਡੇ ਵੱਡੇ, ਤੁਸੀਂ ਇਹ ਉਹਨਾਂ ਤੇ ਪ੍ਰੈਸ਼ਰ ਕ੍ਰੀਏਟ ਕਰਕੇ ਇਹ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਹੱਕੀ ਜਾਇਜ਼ ਮੰਗਾਂ ਨੇ, ਉਹ ਮਨਵਾਈਆਂ ਜਾਣ।
ਬਿਲਕੁਲ ਜੀ, ਬੜੀ ਕੀਮਤੀ ਗੱਲ ਕੀਤੀ ਇਹਨਾਂ ਨੇ ਵੀ ਅਸੀਂ ਵਿਧਾਇਕ ਚੁਣਦੇ ਆ, ਐਮਪੀ ਚੁਣਦੇ ਆ, ਕਾਹਦੇ ਲਈ ਚੁਣਦੇ ਆ? ਗੂੰਗੇ ਚੁਣਦੇ ਆ। ਸੋ ਅੱਜ ਉਹ ਬੋਲਣ ਵੀ ਸਾਡੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈ। ਇੱਕ ਸਿੱਖ ਆਗੂ, ਕਿਸਾਨ ਆਗੂ ਅੱਜ ਮਰਨ ਵਰਤ ਤੇ ਬੈਠਾ ਹੈ। ਇਹ 13 ਜਿਹੜੇ ਨੇ ਇਹ ਲੋਕ ਸਭਾ ਮੈਂਬਰ, ਇਹ ਕੀ ਇਹਨਾਂ ਮੂੰਹ 'ਚ ਘੁੰਗਣੀਆਂ ਪਾਈਆਂ? ਜਿਹੜੇ 92 94 ਐਮਐਲਏ ਨੇ, ਲੋਕਾਂ ਨੇ ਬੜੇ ਚਾਵਾਂ ਨਾਲ ਚੁਣੇ ਨੇ, ਇਹ ਕਿਉਂ ਨਹੀਂ ਮਤਲਬ ਗੱਲ ਆਵਾਜ਼ ਉੱਥੋਂ ਤੱਕ ਪਹੁੰਚਾ ਰਹੇ? ਆਮ ਬੰਦੇ ਦੀ ਆਪਾਂ ਕਹਿ ਸਕਦੇ ਹਾਂ ਆਵਾਜ਼ ਉੱਥੋਂ ਤੱਕ ਨਹੀਂ ਪਹੁੰਚਦੀ। ਕੀ ਐਮਪੀ ਐਮਐਲਏ ਦੀ ਆਵਾਜ਼ ਵੀ ਨਹੀਂ ਉੱਥੋਂ ਤੱਕ ਪਹੁੰਚ ਰਹੀ ਮੋਦੀ ਦੇ ਕੰਨਾਂ ਤੱਕ?
ਪਹੁੰਚਣੀ ਚਾਹੀਦੀ ਹੈ ਜੀ। ਮੈਂ ਹੌਲਦਾਰ ਗੁਰਮੀਤ ਸਿੰਘ ਸੈਂਕੜ ਸਿੱਖ ਤੋਂ 24 ਸਾਲ ਨੌਕਰੀ ਕਰਕੇ ਆਇਆ। ਉਸ ਟਾਈਮ ਮੈਂ 77 ਤੇ 11 ਦੀ 8 ਤਰੀਕ ਨੂੰ ਭਰਤੀ ਹੋਇਆ ਸਾਂ, 150 ਰੁਪਏ ਤਨਖਾਹ ਸੀ। ਤੇ 12 ਸਾਲ ਮੈਂ ਬਾਰਡਰ ਤੇ ਰਿਹਾ, ਕੇਰੀ, ਪੁੰਛ, ਰਜੌਰੀ, ਸਾਰਾ ਕੁਝ। 3 ਮਿਲੀਅਨ ਠੋਕੇ, ਗਿੱਟੇ 'ਚ ਗੋਲੀ ਵੱਜੀ ਪਈ ਆ। ਹੁਣ ਮਸਾਂ ਸਾਡੀ ਪੈਨਸ਼ਨ ਵਧਾਈ। ਜਿਹੜੇ ਜ਼ਿਮੀਂਦਾਰ ਜਿੰਨੇ ਆ, ਇਹਨਾਂ ਨੇ ਕਿਉਂ ਨਹੀਂ ਮੋਦੀ ਮੰਗਾਂ ਮੰਨਦਾ? ਕੰਨੋਂ ਬੋਲਾ ਕਿ ਬਹਿਰਾ ਵਾ? ਇੱਕ ਮੇਰੀਆਂ ਧੀ ਭੈਣਾਂ ਐਮਐਮਏ ਸੀਟਡ ਰੀਟਡ ਪਾਸ, ਉਹ ਠੇਕੇ ਤੇ ਨੌਕਰੀ ਕਰਦੇ ਆ। ਉਹ ਠੇਕੇ ਤੇ ਨੌਕਰੀ ਕਰਦੇ, ਸੀਰੀ ਨੂੰ ਪੱਠੇ ਪਾਉਣ ਨੂੰ ਮੈਂ 14,000 ਦੇਣਾ ਇੱਕ ਸੀਰੀ ਨੂੰ ਪੱਠੇ ਪਾਉਣ ਨੂੰ। 1.5 ਕਿੱਲਾ ਪੈਲੀ ਹੈ ਮੇਰੇ ਕੋਲ, 39,000 ਮੇਰੀ ਪੈਨਸ਼ਨ ਆ। ਤਿੰਨ ਹਥਿਆਰ ਆ ਮੇਰੇ ਕੋਲ, 32 ਬੋਰ, 6 ਗੋਲੀ 315। ਕਿਸੇ ਕਿਸੇ ਜ਼ਿਮੀਂਦਾਰ ਦਾ ਲਾਇਸੈਂਸ ਨਹੀਂ ਬਣਦਾ। ਉਹ ਖੇਤਾਂ 'ਚ ਰਹਿੰਦਾ ਵਾ, ਉਹਦਾ ਬਣਨਾ ਚਾਹੀਦਾ। ਇਹ ਜਿੰਨੀਆਂ ਮੇਰੀਆਂ ਭਰਾਵਾਂ ਨੇ ਜ਼ਿਮੀਂਦਾਰਾਂ ਦੀਆਂ ਮੰਗਾਂ ਵਾ ਪੂਰੀਆਂ ਹੋਣ, ਫਿਰ ਸਾਡਾ ਕਾਲਜਾ ਠੰਡ ਹੋ ਜਾਊਗਾ, ਨਹੀਂ ਤੇ ਲਹੂ ਰੋੜ ਦਾਂਗੇ ਦਿੱਲੀ।
ਬਿਲਕੁਲ ਜੀ, ਆਹ ਵੇਖੋ, ਆ ਜਿਹੜੇ ਨੇ ਇਹ ਉਹ ਸੂਰਮੇ ਨੇ ਜਿਹੜੇ ਪਹਿਲਾਂ ਵੀ ਦਿੱਲੀ ਦਾ ਅੰਦੋਲਨ ਜਿੱਤੇ ਨੇ। ਇਹ ਸਾਡੇ ਵੀਰ ਭਰਾ ਅੱਜ ਵੀ ਵੇਖੋ ਆਪਣੇ ਕੰਮਾਂ ਕਾਰਾਂ ਨੂੰ ਛਿੱਕੇ ਤੇ ਟੰਗ ਕੇ ਤੇ ਇਹ ਇਸੇ ਮੋਰਚੇ ਦਾ ਹਿੱਸਾ ਬਣੇ ਨੇ। ਔਰ ਮੈਂ ਜਿਹੜੇ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਇਹ ਨਾ ਹੋਵੇ ਵੀ ਉਹ ਖਰੇ ਉੱਤੇ ਇਹ ਸਭ ਨੇ ਵਰਤ ਰੱਖਿਆ। ਇਹ ਕੇਵਲ ਡੱਲੇਵਾਲ ਸਾਹਿਬ ਨੇ ਵਰਤ ਰੱਖਿਆ। ਲੰਗਰ ਆਖੋ 24 ਘੰਟੇ ਚੱਲਣ ਦੇ। ਆਜੋ ਮੈਂ ਵਿਖਾਵਾਂ, ਆਜੋ ਕੀ ਕੁਝ ਚੱਲਦਾ। ਆਹ ਵੇਖੋ ਬੀਬੀਆਂ ਭੈਣਾਂ ਸਾਡੀਆਂ ਮਾਤਾਵਾਂ ਜਿਹੜੀਆਂ ਪ੍ਰਸ਼ਾਦੇ ਤਿਆਰ ਕਰ ਰਹੀਆਂ। ਸੋ ਇੱਥੇ ਕਿਸੇ ਗੱਲ ਦੀ ਕਮੀ ਨਹੀਂ। ਆਹ ਚਾਹ ਉਬਲ ਚੱਲੀ ਜੀ, ਮੈਂ ਵੀਰਾਂ ਨੂੰ ਬੇਨਤੀ ਕਰਾਂਗਾ ਜੀ। ਸੋ ਕੈਮਰੇ ਵਾਲਾ ਆ ਕੇ ਦੱਸ ਰਿਹਾ ਵੀ ਚਾਹ ਉਬਲ ਗਈ ਏ। ਸੋ ਤੁਸੀਂ ਵੇਖ ਸਕਦੇ ਜੇ ਗੁਰੂ ਕੇ ਲੰਗਰ ਅਟੁੱਟ ਚੱਲ ਰਹੇ ਨੇ। ਚਾਹ ਦੇ ਆ, ਦੁੱਧ ਦੇ, ਜਿਹੜਾ ਕੋਈ ਦੁੱਧ ਪੀਣਾ ਚਾਹਵੇ, ਕੋਈ ਬੱਚੇ ਜਿਹੜੀਆਂ ਭੈਣਾਂ ਬੱਚੇ ਲੈ ਕੇ ਆਈਆਂ ਨੇ ਉਹਨਾਂ ਵਾਸਤੇ ਦੁੱਧ ਦਾ ਪ੍ਰਬੰਧ ਹੈ, ਲੰਗਰ ਪ੍ਰਸ਼ਾਦੇ ਦਾ 24 ਘੰਟੇ ਵੇਖੋ ਰਾਸ਼ਨ ਲੈ ਕੇ ਅੰਮ੍ਰਿਤਸਰ ਦੇ ਇੱਕ
ਦੁੱਧ ਪਾ ਦੇ, ਦੁੱਧ ਵਾਧੂ, ਦੁੱਧ ਪਾ ਦੇ।
ਹਾਂਜੀ ਨੰਬਰਦਾਰ ਸਾਹਿਬ, ਕਿਹੜੇ ਜ਼ਿਲ੍ਹੇ ਚੋਂ ਜੇ?
ਐ ਜੀ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਜੀ।
ਕਿਆ ਬਾਤ ਹੈ, ਗੁਰੂ ਰਾਮਦਾਸ ਦੇ ਨਗਰੀ ਚੋਂ ਆਏ ਜੀ।
ਬਿਲਕੁਲ ਜੀ, ਬਿਲਕੁਲ।
ਲੰਗਰ ਅਟੁੱਟ ਚੱਲ ਰਹੇ ਨੇ।
ਮੈਂ ਜੀ ਗੁਰੂ ਦੀ ਕਿਰਪਾ ਜੀ।
ਕਿੱਦਣ ਦੇ?
ਇਹ ਜੀ ਜਿੱਦਣ ਦੇ ਆਏ ਆ 25 ਤਰੀਕ ਤੋਂ ਹੀ ਲੰਗਰ ਚੱਲ ਰਿਹਾ ਜੀ।
ਅੱਛਾ ਜੀ, ਵਾਹ ਜੀ ਵਾਹ, ਵਾਜਾਂ ਮਾਰ ਮਾਰ ਕੇ। ਸੋ ਮੈਂ ਹਰੇਕ ਨੂੰ ਬੇਨਤੀ ਕਰਾਂਗਾ ਵੀ ਇੱਥੇ ਵੱਧ ਤੋਂ ਵੱਧ ਆਪਾਂ ਪਹੁੰਚੀਏ, ਕਿਉਂਕਿ ਇਹ ਜਿਹੜੀਆਂ ਮੰਗਾਂ ਨੇ, ਹੱਕੀ ਮੰਗਾਂ ਨੇ, ਇਹ ਕੇਵਲ ਡੱਲੇਵਾਲ ਸਾਹਿਬ ਦੀਆਂ ਨਹੀਂ, ਇਹ ਸਾਡੀਆਂ ਸਭ ਦੀਆਂ ਸਾਂਝੀਆਂ। ਜੇ ਜਿੱਤ ਹੁੰਦੀ ਹੈ ਤੇ ਸਭ ਦੀ ਹੁੰਦੀ ਹੈ, ਤੇ ਹਾਰ ਹੁੰਦੀ ਹੈ ਤੇ ਸਭ ਦੀ ਹੁੰਦੀ ਹੈ। ਸੋ ਹੋਰ ਵੀ ਆਗੂ ਸਹਿਬਾਨ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਆ। ਵੇਖੋ ਟਰਾਲੀਆਂ ਦੇ ਵਿੱਚ ਰੈਣ ਬਸੇਰੇ ਬਣਾਏ ਨੇ। ਆ ਵੇਖੋ ਬੈੱਡ, ਅੱਜ ਕੱਲ ਟਰਾਲੀਆਂ ਦੇ ਵਿੱਚ ਆਪਣੇ ਬੈੱਡ ਬਣਾਏ ਨੇ, ਜਿਵੇਂ ਤੁਸੀਂ ਦਿੱਲੀ ਅੰਦੋਲਨ ਦੇ ਵਿੱਚ ਵੇਖਿਆ, ਤੁਸੀਂ ਵੇਖ ਸਕਦੇ ਜਾਂ ਟਰਾਲੀਆਂ ਦੇ ਵਿੱਚ ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਆ ਲੰਗਰ 24 ਘੰਟੇ ਚੱਲਦਾ ਹੈ, ਗੁਰੂ ਕਾ ਸੇਵਾਵਾਂ ਕਰ ਰਹੇ ਨੇ। ਸੋ ਜਿੱਥੇ ਵੀ ਅੰਦੋਲਨ ਹੁੰਦਾ ਹੈ, ਜਿਵੇਂ ਗੋਲਡੀ ਵੀਰ ਕਹਿ ਕੇ ਗਿਆ ਵੀ ਉੱਥੇ ਗੁਰੂ ਦੀ ਕਲਾ ਵਰਤਦੀ ਹੈ। ਅੱਜ ਇੱਥੇ ਪੋਜ਼ਿਟਿਵਿਟੀ ਹੈ, ਅੱਜ ਸਕੂਨ ਮਿਲਦਾ ਹੈ। ਸੋ ਬੀਬੀਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਸਾਡੀਆਂ ਭੈਣਾਂ ਦੇ ਨਾਲ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ।
ਹਾਂਜੀ, ਕੀ ਕਹੋਗੇ ਮਾਤਾ ਜੀ, ਕੀ ਕਹਿਣਾ ਚਾਹੁੰਦੇ ਜੀ ਪੰਜਾਬ ਦੀ ਸੰਗਤ ਨੂੰ? ਹਾਂਜੀ।
ਪੰਜਾਬ ਦੀ ਸੰਗਤ ਨੂੰ ਵੀ ਆਪਣੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ ਜੀ।
ਤੇ ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤੇ ਬੈਠੇ ਨੇ,
ਆਪਣੇ ਉਹ ਸਾਰੀ ਦੁਨੀਆ ਵਾਸਤੇ ਹੈ ਜੀ, ਆਪਣੇ ਕੱਲਿਆਂ ਵਾਸਤੇ ਨਹੀਂ। ਸਾਰੀ ਦੁਨੀਆ ਕਹਿੰਦੀ ਹੈ ਵੀ ਆਪਣਾ ਕੋਈ ਹੱਲ ਹੋਵੇ ਕਿਸਾਨਾਂ ਦਾ, ਵੀ ਜਿਹੜੇ ਗਰੀਬ ਕਿਸਾਨ ਵਿਚਾਰੇ ਬਹੁਤ ਹੈਰਾਨ ਹੋ ਰਹੇ ਨੇ, ਵੀ ਉਹ ਮੰਗਦੇ ਹੈਗੇ ਆਪਣੇ ਰੇਟ ਮੰਗਦੇ ਆ।
ਬਿਲਕੁਲ ਜੀ।
ਹਾਂਜੀ, ਆਪਦੇ ਰੇਟ ਮੰਗਦੇ ਆ, ਆਪਾਂ ਨੂੰ ਸਾਨੂੰ ਮਿਲ ਨਹੀਂ ਰਹੇ ਜੀ ਰੇਟ।
ਵੇਖੋ ਜੀ, ਸਹੀ ਗੱਲ ਹੈ ਜੀ, ਜਿਹੜੀ ਕਾਟ ਲੱਗਦੀ ਉਹ ਗਰੀਬ ਜਾਂ ਛੋਟੇ ਕਿਸਾਨ ਨੂੰ ਲੱਗਦੀ, ਵੱਡੇ ਕਿਸਾਨ ਨੂੰ ਕੋਈ ਕਾਟ ਨਹੀਂ ਲੱਗਦੀ। ਵੱਡੇ ਕਿਸਾਨ ਦੀ ਸਿੱਧੀ ਵੀ ਘੁੰਗਣੀਆਂ ਸਮੇਤ ਵੀ ਤੁੱਲ ਜਾਂਦੀ ਏ। ਸੋ ਛੋਟੀਆਂ ਫਸਲਾਂ ਜਿਹੜੀਆਂ ਥੋੜੀਆਂ ਥੋੜੀਆਂ ਛੋਟਾ ਕਿਸਾਨ ਬੀਜ ਸਕਦਾ। ਫਸਲੀ ਬਦਲ ਕਿਵੇਂ ਆਏਗਾ ਜੇ ਐਮਐਸਪੀ ਮਿਲੇਗੀ? ਸੋ ਸਰਕਾਰਾਂ ਨੇ ਕਿਸੇ ਵੇਲੇ ਵਾਅਦੇ ਕੀਤੇ ਸੀ ਔਰ ਵਾਅਦੇ ਤੋਂ ਵਫਾ ਹੋਈਆਂ ਨੇ। ਸੋ ਹੋਰ ਵੀ ਆਗੂ ਸਹਿਬਾਨ ਆਏ ਨੇ, ਵੇਖੋ ਵਾਜਾਂ ਮਾਰ ਮਾਰ ਕੇ ਲੰਗਰ ਪ੍ਰਸ਼ਾਦਾ ਛਕਾਇਆ ਜਾ ਰਿਹਾ ਸਭ ਨੂੰ ਹੈ।
ਹਾਂਜੀ।
ਬਿਲਕੁਲ ਜੀ ਬਿਲਕੁਲ, ਗੁਰੂ ਦਾ ਲੰਗਰ ਵੀ ਤਿਆਰ ਆ, ਚਾਹ ਦਾ ਲੰਗਰ ਨਾਲ ਚੱਲ ਰਿਹਾ ਆ, ਫੇਰ ਪ੍ਰਸ਼ਾਦਾ ਲਗਾਤਾਰ ਹੀ ਇੰਨੀ ਸੰਗਤ ਆ ਰਹੀ ਆ ਵੀ ਟੋਕਰੇ ਦੇ ਵਿੱਚ ਬਾਹਾਂ 20 ਪ੍ਰਸ਼ਾਦੇ ਇਕੱਠੇ ਹੁੰਦੇ ਆ, ਉਸੇ ਵੇਲੇ ਹੀ ਨਾਲੋਂ ਨਾਲ ਵਰਤਾਈ ਦੇ ਜਾ ਰਹੇ ਆ। ਸੰਗਤ ਇੰਨੀ ਜ਼ਿਆਦੀ ਆ ਰਹੀ ਆ। ਅਸੀਂ ਹੋਰ ਵੀ ਵੀਰਾਂ ਨੂੰ ਬੇਨਤੀ ਕਰਦੇ, ਜਿਹੜੇ ਪਿੰਡਾਂ ਦੇ ਵਿੱਚ ਬੈਠੇ ਹੋ, ਜਿਹੜੇ ਪਿੰਡਾਂ ਦੇ ਵਿੱਚ ਬੈਠੇ ਜੇ, ਛੇਤੀ ਤੋਂ ਛੇਤੀ ਖਨੌਰੀ ਬਾਰਡਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਕਿ ਉਹ ਸਾਡੇ ਆਗੂ ਬਹੁਤ ਜ਼ਿਆਦੀ ਉਹਨਾਂ ਦੀ ਹਾਲਤ ਵਿਗੜਦੀ ਜਾ ਰਹੀ ਆ। ਜੇ ਅਸੀਂ ਘਰਾਂ ਦੇ ਵਿੱਚੋਂ ਨਾ ਨਿਕਲੇ, ਜੇ ਸਾਡੇ ਆਗੂ ਨੂੰ ਕੁਝ ਹੋ ਜਾਂਦਾ ਆ ਤੇ ਫਿਰ ਅਸੀਂ ਇਹ ਰੋਡ ਜਾਮ ਕਰ ਦਿਆਂਗੇ, ਸਾਰੇ ਭਾਰਤ ਦੇ ਰੋਡ ਜਾਮ ਹੋਣਗੇ।
ਬਿਲਕੁਲ ਜੀ, ਵੇਖੋ ਅੱਜ ਜਰਨੈਲ ਨੂੰ ਬਚਾਉਣ ਦੀ ਗੱਲ ਏ, ਜਰਨੈਲਾਂ ਬਿਨਾਂ ਫੌਜਾਂ ਹਾਰਦੀਆਂ ਵੇਖੀਆਂ ਨੇ। ਸੋ ਅੱਜ ਜਰਨੈਲ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਜ਼ਿੰਦਗੀ ਉਹਨੇ ਦਾਅ ਤੇ ਲਾਈ ਏ। ਸੋ ਸਾਡਾ ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ, ਇਹੋ ਜਿਹੇ ਆਗੂ, ਇਹੋ ਜਿਹੇ ਲੀਡਰ ਅੜਨ ਖੜਨ ਤੇ ਸਟੈਂਡ ਵਾਲੇ ਬਹੁਤ ਘੱਟ ਹੁੰਦੇ ਨੇ। ਵਿਕਾਊ ਲੀਡਰ ਤੇ ਤੁਹਾਨੂੰ ਪਤਾ ਵੀ ਹਰ ਟਰਾਲੀ 'ਚ ਮਿਲ ਜਾਣਗੇ। ਸੋ ਬੇਨਤੀ ਏ ਵੀ ਉਹਨਾਂ ਨੂੰ ਬਚਾਉਣ ਦੇ ਲਈ ਆਪਾਂ ਸਾਰੇ ਇਕਜੁੱਟ ਹੋਈਏ। ਹਾਂਜੀ, ਕੀ ਕਹੋਗੇ ਸਰਦਾਰ ਸਾਹਿਬ?
ਹਾਂਜੀ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਜੀ।
ਇਹ ਬਹੁਤ ਵੱਡੀ ਇੱਕ ਸਾਨੂੰ ਇੱਕ ਸੇਧ ਮਿਲਦੀ ਆ। ਸਾਡੇ ਉਹ ਆਗੂ ਜਿਹੜੇ ਅੱਜ ਮਰਨ ਵਰਤ ਹੋ ਰਹੇ, ਪਹਿਲਾਂ ਇੱਕ ਇਦਾਂ ਦਾ ਸ਼ਹਾਦਤ ਹੋ ਰਹੀ ਹੈ ਜਿਹੜੀ ਇੱਕ ਜਿੰਦੇ ਜੀ ਅੱਜ ਇੱਕ ਦਿਨ ਵੀ ਆਪਾਂ ਰਾਸ਼ਨ ਨਹੀਂ ਛੱਡ ਸਕਦੇ। ਉਹਨਾਂ ਅੱਜ ਕਿੰਨੇ ਦਿਨ ਤੋਂ, 19 ਦਿਨ ਤੋਂ ਅੱਜ ਰਾਸ਼ਨ ਛੱਡਿਆ। ਇੱਕ ਜਿੰਦੀ ਆ ਮਿਸਾਲ ਆ, ਇੱਕ ਸਾਨੂੰ ਇਹ ਤੋਂ ਸੇਧ ਲੈਣੀ ਚਾਹੀਦੀ ਆ।
ਬਿਲਕੁਲ।
ਸਾਨੂੰ ਆਪਾਂ ਤਨ ਮਨ ਤਨ ਛੱਡ ਕੇ ਉਹਨਾਂ ਸਾਨੂੰ ਇਹਨਾਂ ਸਾਥ ਦੇਣਾ ਚਾਹੀਦਾ।
ਬਿਲਕੁਲ ਜੀ, ਖਾਣਾ ਸਰੀਰ ਦੀ ਸਭ ਤੋਂ ਵੱਡੀ ਲੋੜ ਹੈ। ਜਿਵੇਂ ਸਰਦਾਰ ਸਾਹਿਬ ਨੇ ਕਿਹਾ, ਗੁਰਬਾਣੀ ਦੇ ਵਿੱਚ ਭਗਤਾਂ ਨੇ ਵੀ ਕਹਿ ਦਿੱਤਾ ਸੀ, ਭੂਖੇ ਭਗਤ ਨਾ ਕੀਜੈ, ਇਹ ਮਾਲਾ ਆਪਣੀ ਲੀਜੈ। ਪਰ ਵੇਖੋ ਭੁੱਖ ਕੱਟਣੀ ਬੜੀ ਔਖੀ ਏ। ਅਸੀਂ ਵੇਖੋ ਘਰਾਂ ਚੋਂ ਖਾ ਕੇ ਤੁਰੇ ਹਾਂ ਤੇ ਆ ਕੇ ਫੇਰ ਅਸੀਂ ਪ੍ਰਸ਼ਾਦੇ ਛਕ ਰਹੇ ਹਾਂ। ਸੋ 19-20 ਦਿਨ ਹੋ ਗਏ ਨੇ, ਘੱਟੋ ਘੱਟ 17-18 ਕਿਲੋ ਭਾਰ ਵੀ ਘਟ ਗਿਆ ਔਰ ਬੀਪੀ ਬਿਲਕੁਲ ਲੋ ਚਲਾ ਗਿਆ। ਹੁਣੇ ਡਾਕਟਰਾਂ ਦੀਆਂ ਟੀਮਾਂ ਉੱਥੇ ਇਲਾਜ ਕਰ ਰਹੀਆਂ, ਪਰ ਟਸ ਤੋਂ ਮਸ ਨਹੀਂ ਹੋਏ ਆਪਣੇ ਫੈਸਲੇ ਤੋਂ। ਅੱਜ ਪੰਜ ਪਿਆਰੇ ਜਾਂ ਹੋਰ ਵੀ ਜਥੇਬੰਦੀਆਂ, ਸਿੱਖ ਆਗੂ ਵੀ ਆਏ, ਉਹਨਾਂ ਨੇ ਵੀ ਕਿਹਾ ਵੀ ਤੁਸੀਂ ਇਹ ਮਰਨ ਵਰਤ ਛੱਡ ਦਿਓ, ਤੇ ਉਹਨਾਂ ਨੇ ਇਹੋ ਗੱਲ ਕਹੀ ਵੀ ਇਹ ਸ਼ਹਾਦਤਾਂ ਦੇ ਦਿਨ ਨੇ, ਮੇਰੇ ਮਰਨ ਦੇ ਨਾਲ ਕੋਈ ਗੱਲ ਨਹੀਂ। ਮੈਂ ਇਹ ਕਹਿਣਾ ਚਾਹੁੰਦਾ ਵੀ ਮੋਰਚਾ ਨਾ ਮਰਨ ਦਿਆ ਜੇ। ਗੁਰੂ ਸਵਾਰਿਓ, ਅੱਜ ਆਪਾਂ ਬਚਾਉਣਾ ਪੰਜਾਬ ਦੇ ਲੋਕਾਂ ਨੇ, ਆਪਾਂ ਮੋਰਚਾ ਵੀ ਬਚਾਉਣਾ ਤੇ ਡੱਲੇਵਾਲ ਸਾਹਿਬ ਨੂੰ ਬਚਾਉਣਾ। ਸੋ ਘਰਾਂ ਦੇ ਵਿੱਚੋਂ ਰੁਝੇਵੇਂ ਛੱਡ ਕੇ ਇਹ ਮੋਰਚੇ ਦਾ ਹਿੱਸਾ ਬਣੋ। ਹੋਰ ਵੀ ਆਗੂ ਸਹਿਬਾਨ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਦਿਓ ਆਗਿਆ।